ਹਾਏ, ਆ ਚੁੱਲ੍ਹੇ ਨੂੰ ਪੋਚਾ ਤਾਂ ਫੇਰਤਾ ਮੈਂ। ਹੁਣ ਆਹ ਕੰਮ ਕਰਕੇ ਮੈਂ ਹੋਰ ਕੰਮ ਕਰਦੀ ਆਂਗੀ। ਉਹ ਤਾਂ ਤੜਕੀ ਨਿਕਲ ਜਾਂਦਾ ਗਾ, ਪਤਾ ਨਹੀਂ ਕਿੱਥੇ ਨਾ ਪਸ਼ੂ ਦੇ ਨਾਲ ਕਿਸੇ ਹੋਰ ਦੇ। ਇਹ ਬੰਦੇ ਦਾ ਤਪਾ ਲਿਆ ਮੈਨੂੰ। ਮੈਂ ਤਾਂ ਖਲ ਵੀ ਨੀ ਯਾਦ ਹੈਗੀ ਮੇਰੇ ਭਿਉਂਤੀ ਆ, ਪਤਾ ਨਹੀਂ ਨਾ ਦੇਖਦੀ ਆ ਉਹਨਾਂ ਨੂੰ ਮੈਂ ਪਸ਼ੂਆਂ ਨੂੰ। ਚੱਲ ਤੇ ਸਾਰੇ ਖਾਣੀ ਆਈ ਹਜੇ ਖਾਣੀ। ਖੜ ਜਾ, ਖੜ ਜਾ ਖੋਲਿਆ। ਇਹ ਸਾਰੇ ਖਾ ਸੰਨੇ ਤਾਂ ਹੋ ਗਿਆ ਤੇ ਚੌਰਾ ਨਿਕਲ ਜਾਂਦਾ ਤੜਕੀ। ਪਸ਼ੂਆਂ ਦੀ ਜਮੀ ਸਾਰ ਨਹੀਂ ਹੈਗੀ ਇਹਨੂੰ। ਮੈਂ ਦੇਖਾਂ ਚਾਹੇ ਨਾ ਦੇਖਾਂ ਇਹਨਾਂ ਨੂੰ। ਹਜੇ ਕੱਪੜੇ ਪਏ ਨੇ ਮੇਰੇ ਧੋਣ ਵਾਲੇ।
ਆਓ ਯਾਰ ਚੱਲੀਏ, ਲਈਏ ਖਾਵਾ ਸਾਹਿਬ, ਚਾਹ ਚੂਹ ਪੀਏ, ਮਾਰੀਏ ਰੋਹ ਤਾਂ ਕੰਮ ਚੱਲਣਾ ਨੀ ਆਪਣਾ। ਆਪਣੀ ਰੋਟੀ ਬਣਾਈ ਹੋ ਨਾ। ਆ ਜਾ ਦੇਖਦੇ ਆ, ਵੱਢ ਖਾਣਾ ਉਹ ਪਊਗੀ ਜਦੋਂ ਅੰਦਰ ਵੜ ਗਏ ਮੈਨੂੰ ਲੱਗਦਾ। ਬਸ ਉਹ ਤਾਂ ਆਹ ਬਾਹਰ ਹੀ ਖੜੇ ਨੇ।
ਇੰਨੇ ਇੰਨੇ ਕੱਪੜੇ ਕਰਕੇ ਰੱਖ ਦਿੰਦੇ ਨੇ। ਨਾਲੇ ਇਹਨੂੰ ਆਉਣ ਦੇ ਘਰੇ, ਅੱਜ ਕਰਦੀ ਇਹਦੇ ਨਾਲ ਦੋ ਹੱਥ ਮੈਂ, ਆਏ ਨਹੀਂ ਇਹ ਲੋਟ ਆਉਂਦਾ। ਰੱਖ ਦਿੰਦੇ ਨੇਗੇ। ਨਾਲੇ ਇਹਨੂੰ ਵੜਨ ਦੇ ਅੱਜ ਘਰੇ ਇਹਨੂੰ। ਇਸ ਬੰਦੇ ਨੇ ਤਾਂ ਮੈਨੂੰ ਤਪਾ ਛੱਡਿਆ ਗਾ। ਦੋ ਹੱਥ ਕਰਦੀ ਅੱਜ ਮੇਰੇ ਇਹਦੇ ਨਾਲ, ਆਏ ਨਹੀਂ ਇਹ ਲੋਟ ਆਉਂਦਾ।
ਉਹ ਛਿੰਦੋ, ਜਾਨ ਕੱਢਣੀ ਇਹਨਾਂ ਦੀ, ਹੌਲੀ ਕੁੱਟ ਲੈ ਇਹਨਾਂ ਨੂੰ।
ਨਹੀਂ ਕੁੱਟੂ ਮੈਂ ਤਾਂ। ਨਾ ਆ ਗਿਆ ਤੂੰ ਕੋਲੇ ਖੱਚ ਕੇ।
ਹਾਂ, ਆ ਗਿਆ ਕੋਲੇ ਕੱਸ ਕੇ। ਨਾ ਮੰਜਾ ਮੁੰਜਾ ਕੌਣ ਡਾਹੂ ਇੱਥੇ?
ਦਾਲਾ ਹੱਥ ਨਹੀਂ ਟੁੱਟੇ ਤੇਰੇ।
ਹੱਥ ਨਹੀਂ ਟੁੱਟੇ। ਲਿਆ ਪਾਣੀ ਲਿਆ, ਬਾਹਲਾ ਬੋਲਣ ਲੱਗ ਗਈ ਤੂੰ ਹੁਣ।
ਆਹੋ, ਆ ਗਿਆ ਗੇੜੇ ਦੇ ਦੇ ਕੇ ਇੱਥੇ। ਤੜਕੀ ਨਿਕਲ ਜਾਂਦਾ ਖਾ ਪੀ ਕੇ, ਆਥਣ ਦੇ ਟਾਈਮ ਤੇ ਖਾਣ ਤੇ ਆ ਜਾਂਦਾਗਾ।
ਮੰਜਾ ਮੰਜਾ ਕਿੱਥੋਂ ਲਿਆਵਾਂ ਹੁਣ? ਇਹਦੇ ਸਾਲੇ ਦੇ ਅੰਦਰ ਲਾ ਤੇ ਲਾ ਹਰੇ ਮੰਜੇ। ਲੈ ਮੰਜਾ ਤਾਂ ਚੱਲ ਯਾਰ। ਉਹ ਕੀ ਫਾਇਦਾ ਵਿਆਹ ਕਰਾ ਕੇ, ਕੋਈ ਫਾਇਦਾ ਨਹੀਂ। ਆ ਦੇਖ ਲਾ, ਮੰਜੇ ਆਪ ਨੂੰ ਕੱਢਣੇ ਪੈਂਦੇ ਆ। ਉਹ ਲਿਆ ਹੁਣ ਪਾਣੀ ਪੂਣੀ ਲਿਆ, ਮੰਜਾ ਤਾਂ ਲਿਆ। ਮੈਂ ਥੱਕ ਹਾਰ ਕੇ ਆਇਆ ਮੈਂ। ਹਾਂ।
ਨਾ ਮੈਥੋਂ ਨੀ ਦੇਈਦਾ ਪਾਣੀ, ਚੱਕ ਕੇ ਪੀ ਲੈ। ਜਿੱਥੇ ਗਿਆ ਸੀ ਉਹਨਾਂ ਲਵ ਪਾਣੀ ਨਹੀਂ ਮਿਲਿਆ ਤੈਨੂੰ। ਆ ਗਿਆ, ਸੁੱਕ ਗਿਆ ਹਲਕ ਤੇਰਾ, ਦੇ ਦੇ ਇਹਨੂੰ ਪਾਣੀ ਪਹਿਲੇ ਇਹਨੂੰ।
ਉਹ ਬਾਲਾ ਨਾ ਬੋਲੀ ਜਾ, ਲਿਆ ਕਰਾਂ ਦੀ ਪਾਣੀ, ਮੈਂ ਬੈਠਾ ਇੱਥੇ।
ਹਲਕ 'ਚ ਥੱਪਾ ਨਾ ਦੇ ਦੇ ਤੇਰੇ, ਹੁਣ ਲਾ ਦੂੰ ਮੈਂ ਮੂੰਹ ਨੂੰ ਗਲਾ ਤੇਰੇ।
ਮੇਰੇ ਸਾਲਿਆਂ ਦੀਆਂ ਵੱਧ ਬੋਲਦੀਆਂ, ਲਿਆ ਚੱਕ।
ਆ ਲੈ, ਦੇ ਦੇ ਇਹਨੂੰ ਪਾਣੀ।
ਉਹ ਲਿਆ ਪਾਣੀ ਮੇਰੇ।
ਨਾ ਪਿਆਂਗਾ ਤੂੰ ਲੰਮੀਆਂ ਤਾਣੀ, ਆਪ ਪੀ ਲੈ ਉੱਠ ਕੇ ਪਾਣੀ। ਹੈ ਤੜਕੇ ਨਿਕਲ ਜਾਣਗੇ ਤਾਸ ਕੁੱਟਣਾ। ਉਹ ਪੜਾਵਾਂ ਨੂੰ ਦੇਖ ਲਿਆ ਕਰ ਪਸ਼ੂਆਂ ਨੂੰ, ਨਾ ਉਹਨਾਂ ਨੂੰ ਪਾਣੀ ਪਿਆਉਣਾ ਨਾ ਕੁਛ ਹੋਰ। ਹੱਥ ਨੇ ਬਥੇਰਾ ਕੌਲਾ ਲਾ ਲੈਣਾ ਮੂੰਹ ਨੂੰ।
ਮੇਰੇ ਸਾਲਿਆਂ ਦੀ ਕਿਵੇਂ ਮਿੰਨੀ ਬੱਸ ਵਾਂਗੂ ਪਾ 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 ਕਰੀ ਜਾਂਦੀ।